ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜੀਵ ਇਸ ਸ੍ਰਿਸ਼ਟੀ ਅੰਦਰ ਕੇਵਲ ਆਪਣੇ ਆਪ ਦਾ ਗਿਆਨ ਲੈਣ ਆਇਆ ਹੈ। ਆਪੇ ਦਾ ਗਿਆਨ, ਅਹਮ ਦਾ ਗਿਆਨ, ਕਿ ਮੈਂ ਕੌਣ ਹਾਂ। ਸੂਫੀ ਕਹਿੰਦੇ ਨੇ, ਜਬ ਖੁਦ ਕੋ ਢੂੰਡਤਾ ਹੂੰ ਮੈਂ, ਜਬ ਖੁਦ ਕੋ ਢੂੰਡਤਾ ਹੂੰ ਮੈਂ ਤੋ ਤੁਝਕੋ ਪਾਤਾ ਹੂੰ ਮੈਂ, ਜਬ ਤੁਝਕੋ ਢੂੰਡਤਾ ਹੂੰ ਮੈਂ ਤੋ ਖੁਦ ਕੋ ਪਾਤਾ ਹੂੰ ਮੈਂ। ਮਹਾਰਾਜ ਬਾਣੀ 'ਚ ਕਹਿੰਦੇ ਨੇ, ਆਪ ਪਛਾਣੈ ਤਾਂ ਸ਼ਹੁ ਜਾਣੈ, ਆਪੇ ਆਪ ਨਿਰੰਜਨ ਸੋਏ। ਇੱਕ ਬਾਹਰ ਦਾ ਆਪਾ ਹੈ ਜਿਹੜਾ ਤੁਹਾਨੂੰ ਸੰਸਾਰ ਨੇ ਦਿੱਤਾ ਹੈ। ਇਸ ਆਪੇ 'ਚ ਇੱਕ ਹੋਰ ਆਪਾ ਹੈ, ਉਹ ਨਿਰੰਜਨ ਹੈ, ਉਹ ਮਾਇਆ ਤੋਂ ਰਹਿਤ ਹੈ। ਉਸ ਨਿਰੰਜਨ ਨੂੰ ਜਾਣਨ ਵਾਸਤੇ ਸਾਨੂੰ ਇਹ ਜਨਮ ਦੀ ਪ੍ਰਾਪਤੀ ਹੋਈ ਹੈ। ਹੁਣ ਇਸ ਗਿਆਨ ਵਾਸਤੇ, ਇਸ ਗਿਆਨ ਨੂੰ ਜਾਣਨ ਵਾਸਤੇ ਸਤਪੁਰਸ਼ਾਂ ਨੇ, ਸ਼ਾਸਤਰਾਂ ਨੇ ਲਿਖਿਆ ਹੈ, ਕੁਝ ਕੰਡੀਸ਼ਨਸ ਨੇ। ਜਦ ਤੱਕ ਉਹ ਕੰਡੀਸ਼ਨ ਪੂਰਨ ਨਹੀਂ ਹੁੰਦੇ, ਤੁਹਾਨੂੰ ਹਰ ਚੀਜ਼ ਦਾ ਗਿਆਨ ਹੋ ਜਾਏਗਾ, ਬਟ ਆਪਣੇ ਆਪ ਦਾ ਗਿਆਨ ਨਹੀਂ ਹੋਏਗਾ। ਮੈਂ ਰਿਪੀਟ ਕਰਦਾ, ਸ਼ਾਸਤਰ ਕਹਿੰਦੇ ਨੇ ਇਸ ਗਿਆਨ ਨੂੰ ਹਾਸਲ ਕਰਨ ਵਾਸਤੇ ਕੁਝ ਕੰਡੀਸ਼ਨਸ ਨੇ, ਤੁਹਾਨੂੰ ਅਧਿਕਾਰੀ ਹੋਣਾ ਪਊਗਾ। ਤੇ ਜੇ ਤੱਕ ਤੁਸੀਂ ਅਧਿਕਾਰੀ ਨਹੀਂ ਹੁੰਦੇ, ਤੁਹਾਨੂੰ ਦੁਨੀਆ ਦਾ ਹਰ ਗਿਆਨ ਪ੍ਰਾਪਤ ਹੋ ਜਾਏਗਾ, ਪਰ ਆਪਣੇ ਆਪ ਦਾ ਗਿਆਨ ਨਹੀਂ ਹੋਏਗਾ। ਉਹ ਪਹਿਲਾ ਕੰਡੀਸ਼ਨ ਜੋ ਹੈ, ਉਹ ਪਹਿਲਾ ਕੰਡੀਸ਼ਨ ਜੋ ਹੈ, ਗੁਰੂ ਨਾਨਕ ਮਹਾਰਾਜ ਬਚਨ ਕਰਦੇ ਨੇ, ਉਹ ਪਹਿਲੇ ਕੰਡੀਸ਼ਨ ਉਹ ਕੀ ਹੈ ਇਸ ਗਿਆਨ ਨੂੰ ਹਾਸਲ ਕਰਨ ਵਾਸਤੇ? ਗੁਰੂ ਮਹਾਰਾਜ ਕਹਿੰਦੇ ਨੇ, ਮੀਰੂ ਡੰਡ ਸੁਦਾ ਕਰ ਰੱਖੈ। ਮੇਰੇ ਪਿੱਛੇ ਬੋਲੋ, ਮੀਰੂ ਡੰਡ ਸੁਦਾ ਕਰ ਰੱਖੈ। ਬੋਲੋ ਇੱਕ ਵਾਰੀ, ਮੀਰੂ ਡੰਡ ਸੁਦਾ ਕਰ ਰੱਖੈ। ਸੁਦਾ ਮੈਨੇ ਸਿੱਧਾ। ਇਹਦਾ ਜੇ ਤਰਜਮਾ ਕਰੀਏ, ਇਹਦਾ ਮਤਲਬ ਹੈ ਰੀੜ੍ਹ ਦੀ ਹੱਡੀ ਸਿੱਧੀ ਕਰੋ। ਜਦ ਤੱਕ ਤੁਹਾਡੀ ਰੀੜ੍ਹ ਦੀ ਸਿੱਧੀ ਰੀੜ੍ਹ ਦੀ ਹੱਡੀ ਸਿੱਧੀ ਨਹੀਂ ਹੁੰਦੀ, ਤਦ ਤੱਕ ਤੁਸੀਂ ਗਿਆਨ ਦੇ ਅਧਿਕਾਰੀ ਨਹੀਂ ਹੋ। ਤੁਹਾਡੇ ਅੰਦਰ ਇੱਕ ਅੱਖ ਦੀ ਝਮਕ ਹੁੰਦੇ, ਜਦੋਂ ਇੱਕ ਅੱਖ ਚਮਕਦੀ ਹੈ ਤਾਂ ਹਜ਼ਾਰ ਵਿਚਾਰ ਆਉਂਦੇ ਨੇ। ਹੁਣ ਵੇਖੋ ਵੀ ਆਪਾਂ ਕਿੰਨੀਆਂ ਅੱਖਾਂ ਚਮਕ ਰਹੇ ਹਾਂ। ਤਾਈਓ ਪਹਿਲੀ ਕੰਡੀਸ਼ਨ ਹੁੰਦੀ ਹੈ ਰੀੜ੍ਹ ਦੀ ਹੱਡੀ ਸਿੱਧੀ, ਤੇ ਦੂਜੀ ਕੰਡੀਸ਼ਨ ਹੁੰਦੀ ਹੈ ਅੱਖਾਂ ਬੰਦ, ਕਿਉਂਕਿ ਜੇ ਅੱਖਾਂ ਦੀ ਝਮਕ ਰੁਕ ਜਾਵੇ ਤਾਂ ਮਨ ਪੰਜਾਹ ਪਰਸੈਂਟ ਰੁਕ ਜਾਂਦਾ ਹੈ।
ਇੱਕ ਅੱਖ ਦੀ ਚਮਕ ਤੇ ਹਜ਼ਾਰ ਵਿਚਾਰ ਆਏ। ਹੁਣ ਇਹ ਵਿਚਾਰ ਆਪਸ 'ਚ ਲੜ ਰਹੇ ਨੇ ਅੰਦਰ, ਇੱਕ ਵਿਚਾਰ ਇੱਧਰ ਨੂੰ, ਇੱਕ ਵਿਚਾਰ ਉੱਧਰ ਨੂੰ। ਜਦੋਂ ਰੀੜ੍ਹ ਦੀ ਹੱਡੀ ਸਿੱਧੀ ਹੁੰਦੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਨਾ, ਜਿਹੜੇ ਸਾਡੇ ਇਮੋਸ਼ਨਸ ਹਨ, ਵੱਖ-ਵੱਖ ਇਮੋਸ਼ਨਸ ਨੇ, ਕਦੀ ਸਾਨੂੰ ਗੁੱਸਾ, ਕਦੀ ਕ੍ਰੋਧ, ਕਦੀ ਕਾਮ, ਕਦੀ ਲੋਭ, ਕਦੀ ਮੋਹ, ਕਦੀ ਹੰਕਾਰ, ਜੋ ਵੱਖ-ਵੱਖ ਇਮੋਸ਼ਨਸ ਸਾਡੇ ਅੰਦਰ ਵਾਪਰਦੇ ਹਨ, ਇਹਨਾਂ ਦਾ ਸਿੱਧਾ ਸੰਬੰਧ ਤੁਹਾਡੀ ਰੀੜ੍ਹ ਦੀ ਹੱਡੀ ਨਾਲ ਹੈ। ਇੱਥੇ ਕੁਝ ਨਹੀਂ ਗਾ, ਆਹ ਖਾਲੀ ਹੈ, ਸਾਰਾ ਕੁਝ ਰੀੜ੍ਹ ਦੀ ਹੱਡੀ ਅੰਦਰ ਹੈ। ਜਦੋਂ ਰੀੜ੍ਹ ਦੀ ਹੱਡੀ ਅਗਾਂਹ ਨੂੰ ਹੋ ਜਾਵੇ, ਤੁਸੀਂ ਬੈਠੇ ਹੋ ਅਚਨਚੇਤ, ਤੁਸੀਂ ਹੋਸ਼ ਵਿੱਚ ਨਹੀਂ ਹੋ, ਤਾਂ ਰੀੜ੍ਹ ਦੀ ਹੱਡੀ ਗਾਂਹ ਨੂੰ ਹੋ ਜਾਵੇ ਤਾਂ ਟੈਨਸ਼ਨ ਪੈਦਾ ਹੋ ਜਾਂਦੀ ਹੈ। ਰੀੜ੍ਹ ਦੀ ਹੱਡੀ ਗਾਂਹ ਨੂੰ ਹੋ ਜਾਵੇ ਤਾਂ ਟੈਨਸ਼ਨ ਪੈਦਾ ਹੁੰਦੀ ਹੈ, ਸਟ੍ਰੈਸ ਹੁੰਦੀ ਹੈ। ਸਟ੍ਰੈਸਡ ਇੰਡੀਵਿਜੂਅਲ ਕਦੀ ਆਪਣੀ ਰੀੜ੍ਹ ਦੀ ਹੱਡੀ ਸਿੱਧੀ ਨਹੀਂ ਕਰ ਸਕਦਾ। ਕਦੀ ਵੀ ਟੈਨਸ਼ਨ ਆਊਗੀ, ਇਸ ਤਰ੍ਹਾਂ ਹੋ ਜਾਊਗੀ। ਜਦੋਂ ਰੀੜ੍ਹ ਦੀ ਹੱਡੀ ਗਾਂਹ ਨੂੰ ਹੋਈ, ਟੈਨਸ਼ਨ। ਜਦੋਂ ਰੀੜ੍ਹ ਦੀ ਹੱਡੀ ਅਚਨਚੇਤ ਬੇਹੋਸ਼ੀ ਵਿੱਚ ਪਿੱਛੇ ਨੂੰ ਚਲੇ ਗਈ, ਤਾਂ ਜੋ ਵਾਪਰ ਚੁੱਕਾ ਹੈ, ਜੋ ਸਮਾਂ ਹੁਣ ਨਹੀਂ ਰਿਹਾ, ਜੋ ਵਿਚਾਰ ਪਹਿਲਾਂ ਸੀ, ਜੋ ਘਟਨਾਵਾਂ ਪਹਿਲੀਆਂ ਸਨ, ਉਹਨਾਂ ਵਿੱਚ ਗਵਾਚੇ ਰਵੋਗੇ। ਤੇ ਜੇ ਤੁਹਾਡੀ ਅਚਨਚੇਤ ਰੀੜ੍ਹ ਦੀ ਹੱਡੀ ਥੋੜ੍ਹੀ ਜਿਹੀ ਖੱਬੇ ਨੂੰ ਹੋ ਗਈ, ਤਾਂ ਕੁਝ ਪਲਾਂ ਲਈ ਮਨ ਵਿੱਚ ਸ਼ਾਂਤੀ ਆਏਗੀ। ਔਰ ਜੇ ਥੋੜ੍ਹੀ ਜਿਹੀ ਸੱਜੇ ਨੂੰ ਹੋ ਗਈ, ਤਾਂ ਤੁਹਾਡੇ ਅੰਦਰ ਫੁਰਨੇ ਬੇਅੰਤ ਆਪਣੇ ਆਪ ਹੀ ਘਟਣਗੇ। ਜਿਵੇਂ ਕਈ ਵਾਰੀ ਅਸੀਂ ਬੈਠੇ ਹਾਂ ਤਾਂ ਫੁਰਨੇ ਤੇ ਫੁਰਨਾ, ਵਿਚਾਰਾਂ ਤੇ ਵਿਚਾਰ, ਵਿਚਾਰਾਂ ਤੇ ਵਿਚਾਰ। ਕਿਉਂ? ਕਿਉਂਕਿ ਉਸ ਵੇਲੇ ਤੁਹਾਡੀ ਰੀੜ੍ਹ ਦੀ ਹੱਡੀ ਥੋੜ੍ਹੀ ਜਿਹੀ ਸੱਜੇ ਨੂੰ ਹੋ ਗਈ ਹੈ। ਤੋ ਇਹ ਗੀਅਰ ਹੈ ਗੱਡੀ ਚਲਾਉਣ ਦਾ, ਇਹ ਗੀਅਰ ਹੈ। ਜਦ ਤੱਕ ਤੁਹਾਡੀ ਰੀੜ੍ਹ ਦੀ ਹੱਡੀ ਸਿੱਧੀ ਹੈ, ਤਦ ਤੱਕ ਕਰਮ ਸਿੱਧੇ ਹਨ, ਮਨ ਸਿੱਧਾ ਹੈ। ਔਰ ਜਦੋਂ ਰੀੜ੍ਹ ਦੀ ਹੱਡੀ ਤੁਸੀਂ ਸਿੱਧੀ ਨਹੀਂ ਕਰ ਪਾਏ, ਉਹਨੂੰ ਕਹਿੰਦੇ ਨੇ ਕਰਮਾਂ ਦਾ ਬੰਧਨ। ਕੀ ਕਹਿੰਦੇ ਨੇ? ਕਰਮਾਂ ਦਾ। ਹੁਣ ਜ਼ਿਆਦਾਤਰ ਤੁਸੀਂ ਆਪਣੇ ਆਪ ਤੇ ਇਹਨੂੰ ਢਾਲੋ, ਕੀ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਸਿੱਧੀ ਕਰ ਪਾਉਂਦੇ ਹੋ? ਇੱਕ ਮਿੰਟ ਬਾਅਦ ਜੇ ਰੀੜ੍ਹ ਦੀ ਹੱਡੀ ਵਿੱਚ ਪੀੜਾ ਸ਼ੁਰੂ ਹੋ ਗਈ, ਇਹਦਾ ਮਤਲਬ ਤੁਸੀਂ ਕਰਮ ਰੋਗੀ ਹੋਣ ਦੇ ਜਾ ਰਹੇ ਹੋ। ਤੁਹਾਡੀ ਸੁਰਤ, ਤੁਹਾਡੀ ਚੇਤਨਾ, ਤੁਹਾਡੇ ਵਿਚਾਰ, ਤੁਹਾਡੀ ਦੁਨੀਆ ਰੀੜ੍ਹ ਦੀ ਹੱਡੀ ਹੈ। ਸ਼ਾਸਤਰਾਂ 'ਚ ਇਸ ਨੂੰ ਕਿਹਾ ਹੈ ਮੀਰੂ ਡੰਡ। ਕੀ ਕਿਹਾ ਹੈ? ਮੀਰੂ ਡੰਡ। ਗੁਰਬਾਣੀ ਅੰਦਰ ਇਸ ਨੂੰ ਸੁਖਮਣਾ ਵੀ ਕਿਹਾ ਹੈ, ਸ਼ਾਸਤਰਾਂ ਅੰਦਰ ਇਸ ਨੂੰ ਸੁਸ਼ਮਣਾ ਵੀ ਕਿਹਾ ਹੈ।
ਜਦੋਂ ਰੀੜ੍ਹ ਦੀ ਹੱਡੀ ਸਿੱਧੀ ਹੋ ਜਾਵੇ, ਮਨ ਇਕਾਗਰ ਆ ਜਾਂਦਾ ਹੈ, ਮਨ ਵਿੱਚ ਕੁਝ ਪਰਸੈਂਟ ਰਿਲੈਕਸੇਸ਼ਨ ਆ ਜਾਂਦੀ ਹੈ। ਮਹਾਰਾਜ ਕਹਿੰਦੇ ਨੇ ਸਾਵਧਾਨ ਇਕਾਗਰ ਚੀਤ। ਜਦੋਂ ਸਰੀਰ ਦੇ ਅੰਦਰ ਰੀੜ੍ਹ ਦੀ ਹੱਡੀ ਸਾਵਧਾਨ ਹੋਈ ਤਾਂ ਇਕਾਗਰਤਾ ਆਏਗੀ ਆਏਗੀ। ਅਕਸਰ ਅਸੀਂ ਕਹਿੰਦੇ ਹਾਂ ਧਿਆਨ ਵਿੱਚ, ਸਿਮਰਨ ਵਿੱਚ, ਬਾਣੀ ਵਿੱਚ ਇਕਾਗਰਤਾ ਨਹੀਂ ਹੈ। ਇਕਾਗਰਤਾ ਤੇਰੀ ਰੀੜ੍ਹ ਦੀ ਹੱਡੀ ਵਿੱਚ ਹੈ। ਮੈਂ ਕਹਿ ਰਿਹਾ ਸੀ ਵੀ ਗੁਰਬਾਣੀ ਅੰਦਰ ਇਸ ਨੂੰ ਸੁਖਮਨਾ ਔਰ ਸ਼ਾਸਤਰਾਂ ਅੰਦਰ ਇਸ ਨੂੰ ਸੁਸ਼ਮਣਾ ਵੀ ਕਿਹਾ ਹੈ। ਜੇ ਆਪਾਂ ਸੁਸ਼ਮਣਾ ਨੂੰ ਤੋੜੀਏ, ਇਸ ਅਲਫਾਜ਼ ਨੂੰ ਤੋੜ ਦਈਏ, ਤਾਂ ਬਣਦਾ ਹੈ ਮਨਾ, ਸੁਸ਼ਮਣਾ, ਮਨਾ ਮੈਨੇ ਮਨ ਚੁੱਪ। ਤੁਸੀਂ ਜੇ ਮਨ ਨੂੰ ਸ਼ਾਂਤ ਕਰਨਾ ਚਾਹੁੰਦੇ ਹੋ, ਤੁਸੀਂ ਜੇ ਆਪਣੇ ਆਪ ਨੂੰ ਜਾਣਨਾ ਚਾਹੁੰਦੇ ਹੋ, ਤੁਸੀਂ ਜੇ ਰੱਬ ਨੂੰ ਜਾਣਨਾ ਚਾਹੁੰਦੇ ਹੋ, ਸ਼ਾਸਤਰਾਂ 'ਚ, ਗ੍ਰੰਥਾਂ 'ਚ ਪਹਿਲੀ ਕੰਡੀਸ਼ਨ ਹੈ ਮੀਰੂ ਡੰਡ ਸੂਧਾ ਕਰ ਰੱਖਿਆ। ਆਪਾਂ ਇਤਿਹਾਸ ਵੀ ਸੁਣਿਆ, ਆਪਾਂ ਬੇਅੰਤ ਵਿਚਾਰ ਸੁਣੇ, ਬਟ ਹੁਣ ਆਪਾਂ ਵਾਪਸ ਲੈ ਕੇ ਕੀ ਜਾਈਏ? ਕਹਾਣੀਆਂ ਤੇ ਸੁਣ ਲਈਆਂ, ਪਰ ਜਿਨ ਜੋ ਇਨ ਸਤਪੁਰਸ਼ਾਂ ਦਾ ਗਿਆਨ ਸੀ, ਜਿਨ੍ਹਾਂ ਕਰਕੇ ਉਹ ਸਾਲ-ਸਾਲ ਬੈਠੇ ਰਹਿੰਦੇ ਸਨ, ਜਿਨ੍ਹਾਂ ਕਰਕੇ ਮਨ ਸ਼ਾਂਤ ਰਹਿੰਦਾ ਸੀ, ਉਹ ਵਿਧੀਆਂ ਸ਼ਾਸਤਰਾਂ 'ਚ ਲਿਖਿਆ ਹੈ, ਸਾਧੂ ਸੋ ਜੋ ਸਾਹ ਨੂੰ ਸਾਧੇ, ਸਾਧੂ ਸੋ ਜੋ ਸਾਹ ਨੂੰ ਸਾਧੇ ਤੇ ਬਿਨ ਸਾਧਿਆਂ ਸਾਧੂ ਕਾਹਦਾ, ਲਾਇ ਆਸਣ ਕਰੇ ਕਤਲ ਨਫਸ ਦਾ ਤੇ ਪਤਾ ਰੱਖੇ ਸਾਹ ਸਾਹ ਦਾ। ਇਹ ਤੀਜੀ ਕੰਡੀਸ਼ਨ ਆ। ਹੋਪ ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿ ਰਿਹਾ ਹਾਂ। ਹੋਪ ਕਿ ਤੁਸੀਂ ਸਮਝ ਰਹੇ ਹੋ ਮੈਂ ਤੁਹਾਨੂੰ ਕੀ ਦੱਸ ਰਿਹਾ ਹਾਂ। ਪਹਿਲੀ ਕੰਡੀਸ਼ਨ ਆਤਮ ਗਿਆਨ ਦੀ, ਰੀੜ੍ਹ ਦੀ ਹੱਡੀ ਸਿੱਧੀ। ਦੂਜਾ, ਜਿੰਨਾ ਹੋ ਸਕੇ ਅੱਖਾਂ ਬੰਦ ਕਰਿਆ ਕਰੋ, ਬੈਠਿਆ ਕਰੋ ਅੱਖਾਂ ਬੰਦ ਕਰਕੇ। ਅੱਖਾਂ ਬੰਦ ਕਰੋਗੇ ਨਾ ਜਦੋਂ, ਅਕਸਰ ਅਸੀਂ ਸਮਝਦੇ ਹਾਂ ਜਦੋਂ ਅੱਖਾਂ ਬੰਦ ਹੋ ਗਈਆਂ ਸਾਨੂੰ ਕੁਝ ਨਹੀਂ ਦਿਖਦਾ, ਅੱਖਾਂ ਬੰਦ ਹੋ ਗਈਆਂ ਕੁਝ ਨਹੀਂ ਦਿਖਦਾ। ਪਰ ਜਦੋਂ ਅੱਖਾਂ ਬੰਦ ਹੁੰਦੀਆਂ ਨੇ ਨਾ, ਸਹੀ ਮਾਇਨੇ 'ਚ ਉਦੋਂ ਹੀ ਦਿਖਦਾ ਹੈ। ਜਦੋਂ ਅੱਖਾਂ ਖੁੱਲੀਆਂ ਨੇ, ਇਹਨੂੰ ਸਮਝਣਾ, ਦੋ ਚੀਜ਼ਾਂ ਨੇ, ਟਾਈਮ ਤੇ ਸਪੇਸ। ਟਾਈਮ ਤੇ ਸਪੇਸ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਕਹਿੰਦੇ ਹਾਂ ਕਾ ਆਲਿਆ। ਕਾ ਆਲਿਆ, ਕਾ ਮੈਨੇ ਟਾਈਮ, ਆਲਿਆ ਮੈਨੇ ਸਪੇਸ। ਕਾ ਆਲਿਆ ਜਿਹਨੂੰ ਕਹਿੰਦੇ ਨੇ ਕਾਲ।
ਜਿਹੜੀ ਤੁਹਾਡੀ ਖੱਬੀ ਅੱਖ ਹੈ, ਇਹ ਟਾਈਮ ਦਾ ਪ੍ਰਤੀਕ ਹੈ, ਔਰ ਜਿਹੜੀ ਸੱਜੀ ਅੱਖ ਹੈ, ਇਹ ਸਪੇਸ ਦਾ ਪ੍ਰਤੀਕ ਹੈ। ਜਦੋਂ ਅੱਖਾਂ ਖੁੱਲਦੀਆਂ ਹਨ ਤਾਂ ਕਾਲ, ਟਾਈਮ ਤੇ ਸਪੇਸ ਦਾ ਅਨੁਭਵ ਹੁੰਦਾ ਹੈ। ਜਦੋਂ ਅੱਖਾਂ ਬੰਦ ਹੁੰਦੀਆਂ ਹਨ ਤਾਂ ਸਮਾਂ, ਟਾਈਮ ਤੇ ਸਪੇਸ ਤੋਂ ਤੁਸੀਂ ਪਰੇ ਹੋ ਜਾਂਦੇ ਹੋ, ਕੇਵਲ ਟਾਈਮ ਤੇ ਸਪੇਸ ਦੇ ਵਿਚਾਰ ਰਹਿ ਜਾਂਦੇ ਹਨ। ਜੇ ਕੁਝ ਪਲ ਤੁਸੀਂ ਅੱਖਾਂ ਬੰਦ ਕਰਕੇ ਆਪਣੀ ਕਹਾਣੀ ਨੂੰ ਰੋਕ ਦਵੋ, ਸਾਡੀ ਕਹਾਣੀ ਚੱਲ ਰਹੀ ਨਾ ਸਰੀਰ ਮਨ ਦੇ ਅੰਦਰ, ਕੁਝ ਪਲਾਂ ਵਾਸਤੇ ਜੇ ਅੱਖਾਂ ਬੰਦ ਕਰਕੇ ਤੁਸੀਂ ਇਹ ਭੁੱਲ ਜਾਓ ਕਿ ਤੁਹਾਡੀ ਕੋਈ ਕਹਾਣੀ ਹੈ, ਜੋ ਰਹਿ ਜਾਂਦਾ ਹੈ। ਹੁਣ ਅੱਖਾਂ ਖੋਲੀਆਂ ਤੇ ਕੀ ਹੈ? ਟਾਈਮ ਤੇ ਸਪੇਸ, ਕਾਲ ਕਾਲ। ਇੱਥੋਂ ਉੱਥੇ ਤੱਕ ਜਾਣ ਵਾਸਤੇ ਟਾਈਮ ਹੈ, ਆਹ ਸਪੇਸ ਹੈ। ਅੱਖਾਂ ਖੁੱਲੀਆਂ ਤੇ ਟਾਈਮ ਤੇ ਸਪੇਸ ਦਾ ਅਨੁਭਵ ਹੋਇਆ। ਤੇ ਜਦੋਂ ਅੱਖਾਂ ਬੰਦ ਕੀਤੀਆਂ, ਅੱਖਾਂ ਬੰਦ ਕਰਕੇ ਜੇ ਮੈਂ ਆਪਣੇ ਵਿਚਾਰਾਂ, ਆਪਣੇ ਫੁਰਨਿਆਂ 'ਚ ਧਿਆਨ ਨਾ ਦੇਵਾਂ ਤੇ ਮੈਂ ਕੇਵਲ ਦੇਖਾਂ, ਤਾਂ ਤੁਹਾਨੂੰ ਹਨੇਰਾ ਪ੍ਰਤੀਕ ਹੋਏਗਾ। ਅੱਖਾਂ ਗਾਰੀ ਹਨੇਰਾ ਪ੍ਰਤੀਕ ਹੋਏਗਾ। ਹੁਣ ਅੱਖਾਂ ਖੋਲੀਆਂ ਤੇ ਕਹਿੰਦੇ ਨੇ ਕਾਲ, ਅੱਖਾਂ ਬੰਦ ਤੇ ਜੋ ਦਿਖ ਰਿਹਾ ਹੈ ਉਹਨੂੰ ਕਹਿੰਦੇ ਨੇ ਮਹਾਕਾਲ। ਉਹਨੂੰ ਕਹਿੰਦੇ ਨੇ ਮਹਾਕਾਲ। ਮਹਾ ਤੋਂ ਭਾਵ ਮੈਂ, ਹਾ ਤੋਂ ਭਾਵ ਖਾਣਾ, ਨਸ਼ਟ ਕਰ ਦੇਣਾ। ਕਾਲ ਤੋਂ ਭਾਵ ਟਾਈਮ ਤੇ ਸਪੇਸ। ਮਹਾਕਾਲ ਦਾ ਭਾਵ ਜੋ ਮੈਂ ਹਾਂ, ਜੋ ਮੇਰੀ ਕਹਾਣੀ ਹੈ, ਟਾਈਮ ਤੇ ਸਪੇਸ ਦੇ ਵਿੱਚ ਉਸ ਨੂੰ ਖਾ ਜਾਣਾ, ਉਸ ਨੂੰ ਖਤਮ ਕਰਨ ਦਾ ਨਾਮ ਮਹਾਕਾਲ ਹੈ। ਅੱਖਾਂ ਖੁੱਲੀਆਂ ਤੇ ਕਾਲ ਹੈ, ਤੇ ਅੱਖਾਂ ਬੰਦ ਨੇ ਤੇ ਮਹਾਕਾਲ ਹੈ। ਇਸ ਹਨੇਰੇ ਨੂੰ ਇਸ ਹਨੇਰੇ ਨੂੰ ਜੇ ਤੁਸੀਂ ਦੇਖਣਾ ਸ਼ੁਰੂ ਕਰੋ, ਇਹ ਹਨੇਰਾ ਹੋਰ ਗੂੜਾ ਹੁੰਦਾ ਜਾਏਗਾ। ਹੁਣ ਸਮਝਣਾ ਇਸ ਨੂੰ ਥੋੜਾ ਜਿਹਾ। ਹੁਣ ਅੱਖਾਂ ਬੰਦ ਨੇ, ਉਸ ਹਨੇਰੇ ਨੂੰ ਤੁਸੀਂ ਦੇਖ ਰਹੇ ਹੋ ਅੱਖਾਂ ਦੇ ਪਿੱਛੇ, ਤਾਂ ਇਹ ਹਨੇਰਾ ਹੋਰ ਡੂੰਘਾ ਹੁੰਦਾ ਜਾਏਗਾ। ਉਸ ਹਨੇਰੇ ਨੂੰ ਸ਼ਾਸਤਰਾਂ ਨੇ ਕਿਹਾ ਹੈ ਕ੍ਰੈ ਸ਼ੂਨਿਆ। ਕੀ ਕਿਹਾ ਹੈ? ਕ੍ਰੈ ਸ਼ੂਨਿਆ, ਜਿਹਦੇ ਤੋਂ ਬਣਿਆ ਹੈ ਕ੍ਰਿਸ਼ਨ। ਕ੍ਰਿਸ਼ਨ ਦਾ ਰੰਗ ਕਾਲਾ ਹੈ, ਸਾਵਲ ਹੈ, ਸਾਵਲ ਸੁੰਦਰ ਰਾਮਈਆ। ਅੱਖਾਂ ਜਦੋਂ ਬੰਦ ਕਰਦੇ ਹਾਂ ਤਾਂ ਕੀ ਦਿਖਦਾ ਹੈ? ਸਾਵਲ ਸੁੰਦਰ ਰਾਮਈਆ। ਜੇ ਉਸ ਨੂੰ ਮੈਂ ਆਪਣੇ ਫੁਰਨਿਆਂ ਤੋਂ ਮੁਕਤ ਹੋ ਕੇ ਮੈਂ ਉਸ ਹਨੇਰੇ ਨੂੰ ਦੇਖ ਲਵਾਂ, ਉਹ ਹੈ ਕ੍ਰਿਸ਼ਨਿਆ, ਕ੍ਰਿਸ਼ਨ, ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਨੇ black hole. Everything is born out of the black hole, everything merges back into the black. ਜੋ ਕੁਝ ਵੀ ਹੈ ਉਹ ਬਲੈਕ ਹੋਲ ਜਿਹੜੀ ਹੈ, ਕ੍ਰਿਸ਼ਨਿਆ ਹੈ, ਉਹਦੇ ਚੋਂ ਪ੍ਰਗਟ ਹੋ ਰਿਹਾ ਹੈ, ਸਾਰਾ ਕੁਝ ਉਹਦੇ ਵਿੱਚ ਲੀਨ ਹੋ ਰਿਹਾ ਹੈ। ਇਸ ਰੀੜ੍ਹ ਦੀ ਹੱਡੀ ਅੰਦਰ ਜਦੋਂ ਤੁਸੀਂ ਸਪਾਈਨ ਸਟ੍ਰੇਟ ਕਰੋਗੇ ਤਾਂ ਹਨੇਰਾ ਦਿਖੇਗਾ, ਦੇਖਦੇ ਜਾਓਗੇ, ਦੇਖਦੇ ਜਾਓਗੇ ਤੇ ਨੀਲਾ ਰੰਗ ਦਿਖੇਗਾ।
ਭਗਵਾਨ ਕ੍ਰਿਸ਼ਨ ਦਾ ਰੰਗ ਕਾਲਾ ਹੈ ਤੇ ਰਾਮ ਜੀ ਦਾ ਨੀਲਾ ਹੈ, ਬਾਬਾ ਸ੍ਰੀ ਚੰਦ ਦਾ ਨੀਲਾ ਹੈ। ਪਹਿਲਾਂ ਸਾਵਲ ਸੁੰਦਰ ਰਾਮਈਆ ਦਿਖਦਾ ਏ, ਉਸ ਤੋਂ ਬਾਅਦ ਫਿਰ ਨੀਲ ਬਸਨ ਬਨਵਾਰੀ। ਰੱਬ ਤੇ ਅੱਖਾਂ ਬੰਦ ਕਰਕੇ ਹਰ ਪਲ ਦਰਸ਼ਨ ਦੇ ਰਿਹਾ ਹੈ। ਪਰ ਪ੍ਰੋਬਲਮ ਆ ਕਿ ਮੈਂ ਅੱਖਾਂ ਬੰਦ ਕਰਕੇ ਵੀ ਇਹਨੂੰ ਹੀ ਅੰਦਰ ਲਈ ਬੈਠਾ ਹਾਂ।